ਕਹਿੰਦੇ ਨੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਕੋਈ ਵੀ ਇਨਸਾਨ ਕਿਸੇ ਵੀ ਕਲਾ ਨੂੰ ਉਮਰ ਦੇ ਕਿਸੇ ਵੀ ਪੜਾਅ ਤੇ ਜਾ ਕੇ ਸਿੱਖ ਸਕਦਾ ਹੈ। ਜ਼ਰੂਰਤ ਹੁੰਦੀ ਹੈ ਤਾਂ ਬਸ ਕੁਝ ਸਿੱਖਣ ਲਈ ਹਿੰਮਤ ਅਤੇ ਦਿਲਚਸਪੀ ਦੀ। ਅਤੇ ਇਸ ਗੱਲ ਨੂੰ ਸਾਬਿਤ ਕਰ ਦਿਖਾਇਆ ਸੰਗਰੂਰ ਦੇ ਥਲੇਸਾ ਦੀਆਂ ਬਜ਼ੁਰਗ ਮਹਿਲਾਵਾਂ ਨੇ, ਜਿਨ੍ਹਾਂ ਨੇ ਉਮਰ ਦੇ ਆਖਰੀ ਪੜਾਅ ਤੇ ਸਿੱਖਿਆ ਗ੍ਰਹਿਣ ਕਰਨ ਦਾ ਪ੍ਰਣ ਲਿਆ। ਪਿੰਡ ਵਿੱਚ ਹਰ ਰੋਜ਼ ਸਵੇਰ ਦੇ ਸਮੇਂ ਸ਼ੁਰੂ ਹੁੰਦੀ ਕਲਾਸ ਵਿੱਚ ਪਿੰਡ ਦੀਆਂ ਬਜ਼ੁਰਗ ਮਹਿਲਾਵਾਂ ਇਕੱਠੀਆਂ ਹੁੰਦੀਆਂ ਨੇ, ਜਿੱਥੇ ਦੋ ਘੰਟੇ ਦੀ ਕਲਾਸ ਵਿੱਚ ਇਹਨਾਂ ਮਹਿਲਾਵਾਂ ਨੂੰ ਪੜ੍ਹਾਈ ਕਰਵਾਈ ਜਾਂਦੀ ਹੈ। ਮਹਿਲਾਵਾਂ ਨੂੰ ਪੰਜਾਬੀ ਦੇ ਅੱਖਰਾਂ ਤੋਂ ਲੈ ਕੇ ਆਪਣੇ ਹਸਤਾਖਰ ਕਰਨੇ ਵੀ ਸਿਖਾਏ ਜਾਂਦੇ ਨੇ। ਜੋ ਮਹਿਲਾਵਾਂ ਕਦੇ ਸਮਾਜ ਅਤੇ ਘਰ ਪਰਿਵਾਰ ਦੇ ਬੰਧਨਾਂ ਕਰਕੇ ਸਕੂਲ ਦੀ ਦਹਿਲੀਜ਼ ਪਾਰ ਨਹੀਂ ਕਰ ਸਕੀਆਂ, ਅੱਜ ਉਹਨਾਂ ਨੂੰ ਇਸ ਸਕੂਲ ਦੇ ਵਿੱਚ ਆ ਕੇ ਬੇਹੱਦ ਖੁਸ਼ੀ ਮਿਲ ਰਹੀ ਹੈ।
ਘਰ ਦੇ ਕਹਿਣ ਲੱਗੇ ਵੀ ਨਿਆਣੇ ਵੀ ਤੁਸੀਂ ਕੁੜੀਆਂ ਨੂੰ ਨਹੀਂ ਪੜ੍ਹਾਉਣਾ ਹੈਗਾ ਜੀ, ਵੀ ਕੁੜੀਆਂ ਨੇ ਤਾਂ ਕੰਮ ਹੀ ਕਰਨਾ, ਵਿਆਹ ਕਰਕੇ ਤੋਰ ਦੇਣਾ ਹੈ।
ਕੁੜੀ ਨੂੰ ਪੜ੍ਹਾਉਣਾ ਚਾਹੀਦਾ।
ਹਾਂਜੀ, ਕੁੜੀ ਮੁੰਡੇ ਦਾ ਪੜ੍ਹਨਗੇ ਜੀ, ਨੌਕਰੀ ਲੱਗਣਗੇ, ਕੁੜੀਆਂ ਨੂੰ ਤਾਂ ਤੋਰ ਹੀ ਦੇਣਾ ਜੀ ਵਿਆਹ ਕਰਕੇ।
ਇਹ ਧਾਰਨਾ ਸੀ ਉਸ
ਹਾਂਜੀ ਹਾਂਜੀ, ਵੈਸੇ ਇਹੀ ਧਾਰਨਾ ਸੀ ਜੀ। ਵੈਸੇ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਤਾਂ ਜਦੋਂ ਹਟ ਗਏ ਫਿਰ ਵਿਆਹ ਤਾਂ ਜੀ, ਹੋਰ ਤਾਂ ਕੀ ਕਰਨਾ ਸੀ ਜੀ।
ਤੁਹਾਡੇ ਮਨ ਦੇ ਵਿੱਚ ਰਿਹਾ ਸੀ?
ਹੈਗਾ ਸੀ ਜੀ, ਫਿਰ ਬਾਅਦ ਚ ਬਹੁਤ ਪਛਤਾਏ ਜੀ, ਹੁਣ ਤੱਕ ਪਛਤਾਉਂਦੇ ਹੀ ਆ ਰਹੇ ਹਾਂ ਜੀ।
ਫਿਰ ਅੱਜ ਪਛਤਾਵਾ ਦੂਰ ਹੋਇਆ?
ਹੁਣ ਜੀ ਆਪਦਾ ਬਸ ਮਾੜਾ ਮੋਟਾ ਇੰਨਾ ਕੁ ਕਰ ਲੈਂਦੇ ਹਾਂ, ਪੋਤੀ ਸਿਖਾ ਦਿੰਦੀ ਹੈ ਜੀ ਕੁਛ ਕੁ, ਆਪਦਾ ਇੱਥੇ ਆ ਕੇ ਮੈਡਮਾਂ ਲੱਗ ਜਾਂਦੇ ਨੇ।
ਕੀ ਕੁਝ ਸਿੱਖਦੇ ਹੋ ਤੁਸੀਂ?
ਅਸੀਂ ਊੜਾ ਆੜਾ ਜੀ ਸਿੱਖ ਗਿਆ, ਉਹਦਾ ਨਾਂ ਪਾ ਲੈਂਦੇ ਹਾਂ ਜੀ। ਹਾਂਜੀ।
ਮਹਿਲਾਵਾਂ ਦਾ ਕਹਿਣਾ ਹੈ ਕਿ ਸਕੂਲ ਵਿੱਚ ਆ ਕੇ ਉਹਨਾਂ ਨੂੰ ਕਾਫੀ ਖੁਸ਼ੀ ਹੁੰਦੀ ਹੈ। ਇੱਥੇ ਆ ਕੇ ਉਹਨਾਂ ਨੇ ਪੰਜਾਬੀ ਵਰਣਮਾਲਾ ਦੇ ਨਾਲ-ਨਾਲ ਗਿਣਤੀ ਵੀ ਸਿੱਖ ਲਈ ਹੈ ਅਤੇ ਇਸ ਕੰਮ ਦੇ ਵਿੱਚ ਉਹਨਾਂ ਨੂੰ ਆਪਣੇ ਪਰਿਵਾਰਾਂ ਦੇ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ।
ਮਹੀਨੇ ਹੋ ਗਏ ਜੀ ਆਇਆ। ਵਧੀਆ ਲੱਗ ਰਿਹਾ ਸਾਨੂੰ ਆਉਣਾ, ਵਧੀਆ ਮਨ ਦੀ ਖੁਸ਼ੀ ਹੈ ਸਾਡੀ ਇਹ ਪੜ੍ਹਨ ਦੀ। ਹਾਂਜੀ, ਇਹਨਾਂ ਨੂੰ ਉਪਰਾਲਾ ਕੀਤਾ ਜੀ ਤਾਂ ਅਸੀਂ ਵੀ ਆਉਣ ਲੱਗ ਗਏ। ਕਿਹਾ ਵੀ ਤੁਸੀਂ ਆਇਆ ਕਰੋਗੇ, ਹਾਂਜੀ ਆਇਆ ਕਰਾਂਗੇ। ਖੁਸ਼ੀ ਹੈ ਜੀ, ਮੈਂ ਦਸਤਖਤ ਕਰਨ ਲੱਗ ਗਈ। ਹਾਂ, ਊੜਾ ਆੜਾ ਸਾਰਾ ਗਿਣਤੀ ਵੀ ਸੌ ਤੱਕ ਲਿਖ ਲੈਂਦੇ ਹਾਂ।
ਸਕੂਲ ਦੇ ਪ੍ਰਿੰਸੀਪਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਸਕੂਲ ਨੂੰ ਨਿਊ ਇੰਡੀਆ ਲਿਟਰੇਸੀ ਪ੍ਰੋਗਰਾਮ ਦੇ ਤਹਿਤ ਭਾਰਤ ਸਰਕਾਰ ਦੀ ਮਦਦ ਦੇ ਨਾਲ ਚਲਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦਾ ਮੁੱਖ ਮਕਸਦ ਸਿੱਖਿਆ ਤੋਂ ਵਾਂਝੇ ਰਹੇ ਲੋਕਾਂ ਨੂੰ ਸਿੱਖਿਅਤ ਕਰਨਾ ਹੈ। ਇੰਨਾ ਹੀ ਨਹੀਂ, ਸਕੂਲ ਦੇ ਵਿੱਚ ਸਿੱਖਿਆ ਪੂਰੀ ਕਰਨ ਵਾਲੀਆਂ ਮਹਿਲਾਵਾਂ ਨੂੰ ਸਰਟੀਫਿਕੇਟ ਵੀ ਦਿੱਤਾ ਜਾਏਗਾ।
ਮੈਂ ਪ੍ਰਿੰਸੀਪਲ ਪ੍ਰਵੀਨ ਮਨਚੰਦਾ ਸਰ। ਇਹ N I L P programme sir, New India Literacy Programme, ਇਸ ਤਹਿਤ ਜਿਹੜੇ ਵੀ ਸਰ ਗੈਰ ਸਿੱਖਿਅਕ ਹੈਗੇ ਆ, ਪਿੰਡਾਂ 'ਚ ਹੈਗੇ ਆ, ਠੀਕ ਹੈ, ਉਹਨਾਂ ਨੂੰ ਸਾਖਰ ਕਰਨਾ ਸਰ। ਇਹ ਜਿਹੜਾ ਉਪਰਾਲਾ ਹੈ ਸੈਂਟਰ ਗੌਰਮੈਂਟ ਦਾ, ਫਿਰ ਸਟੇਟਸ ਚਲਾ ਰਹੀਆਂ ਸਰ, ਉਹ ਸਕੂਲਾਂ ਨੂੰ ਦਿੱਤਾ ਹੋਇਆ ਵੀ ਤੁਸੀਂ ਅ, ਗੈਰ ਸਾਖਰ ਲੱਭੋ ਅਤੇ ਉਹਨਾਂ ਨੂੰ ਪੜ੍ਹਾਓ ਸਰ। ਉਹਨਾਂ ਨੂੰ ਵਲੰਟੀਅਰ ਚੂਜ਼ ਕਰਨੇ ਆ ਸਰ। ਅਸੀਂ ਵਲੰਟੀਅਰ ਚੂਜ਼ ਕੀਤੇ ਜਿਹੜੇ ਪੜ੍ਹਾਉਣ ਸਕਣ।
ਇਹ ਕਿਹਾ ਗਿਆ ਵੀ ਜਿਹੜਾ ਪਹਿਲਾ ਟੈਸਟ ਹੋਊਗਾ, ਉਹਨਾਂ ਨੂੰ ਜਿਹੜਾ ਸਰਟੀਫਿਕੇਟ ਮਿਲੂਗਾ, ਸੈਕਿੰਡ ਲੈਵਲ ਦਾ ਮਿਲੂਗਾ, ਸੈਕਿੰਡ ਕਲਾਸ ਦਾ, ਵੀ ਉਹ ਸਰਟੀਫਿਕੇਟ ਬਿਲਕੁਲ ਮਾਨਤਾ ਪ੍ਰਾਪਤ ਹੋਊਗਾ, ਜਿਵੇਂ ਆਪਣਾ ਦਸਵੀਂ ਦਾ ਸਰਟੀਫਿਕੇਟ ਹੈ ਜਾਂ ਬਾਰ੍ਹਵੀਂ ਦਾ ਸਰਟੀਫਿਕੇਟ ਹੈ।
ਇਹਨਾਂ ਬਜ਼ੁਰਗ ਮਹਿਲਾਵਾਂ ਨੂੰ ਦੇਖ ਕੇ ਲੱਗਦਾ ਹੈ ਕਿ ਸਰਕਾਰ ਨੂੰ ਜਲਦ ਹੋਰਨਾਂ ਪਿੰਡਾਂ ਦੇ ਵਿੱਚ ਵੀ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ, ਤਾਂ ਜੋ ਹੋਰ ਮਹਿਲਾਵਾਂ ਨੂੰ ਵੀ ਸਿੱਖਿਆ ਦੇ ਨਾਲ ਜੁੜਨ ਦਾ ਮੌਕਾ ਮਿਲ ਸਕੇ। Gurdarshan, P T C news, Sangrur.